ਜਸਦੀਪ ਅੱਜ ਗੁਰਦੁਆਰੇ ਤੋਂ ਮੁੜਦੇ ਲੇਟ ਹੋ ਗਈ ਤਾਂ ਉਸਦੀ ਮੰਮੀ ਨੇ ਪੁੱਛਿਆ, ਕੀ ਗੱਲ ਜੱਸੀ, ਅੱਜ ਗੁਰਦੁਆਰੇ ਬੜਾ ਟਾਈਮ ਲਗਾ ਦਿੱਤਾ, ਕੀ ਸੇਵਾ ਵਗੈਰਾ ਕਰਨ ਲੱਗ ਪਈ ਸੀ? ਨਹੀਂ ਮੰਮੀ, ਆਖ ਜਸਦੀਪ ਆਪਣੀ ਕੱਪੜੇ ਧੋ ਰਹੀ ਮੰਮੀ ਨਾਲ ਕੱਪੜੇ ਸੁੱਕਣੇ ਪਾਉਣ ਲੱਗ ਪਈ। ਜਸਦੀਪ ਨੂੰ ਉਦਾਸ ਦੇਖ ਕੇ ਉਸਦੀ ਮੰਮੀ ਨੇ ਪੁੱਛਿਆ, ਕੀ ਗੱਲ ਪੁੱਤਰ, ਇੱਕ ਤਾਂ ਅੱਜ ਤੂੰ ਗੁਰੂ ਘਰ ਵਾਹਵਾ ਟਾਈਮ ਲਗਾ ਕੇ ਆਈ ਤੇ ਦੂਜਾ ਜਦੋਂ ਦੀ ਆਈ ਐ ਉਦੋਂ ਦੀ ਉਦਾਸ ਲੱਗ ਰਹੀ ਐ, ਕੀ ਹੋਇਆ, ਕੁਝ ਦੱਸ ਤੇ ਸਹੀ। ਜਸਦੀਪ ਆਪਣੀ ਮੰਮੀ ਕੋਲ ਫੱਟੀ ਡਾਹ ਕੇ ਬੈਠ ਗਈ ਤੇ ਆਖਣ ਲੱਗੀ, ਮੰਮੀ, ਇੱਕ ਧੀ ਦੀ ਜ਼ਿੰਦਗੀ ਵਿੱਚ ਪਿਤਾ ਨਾ ਹੋਣਾ ਉਸ ਨੂੰ ਅੰਦਰ ਤੱਕ ਤੋੜ ਦਿੰਦਾ ਹੈ। ਬੱਚਿਆਂ ਲਈ ਮਾਂ ਅਤੇ ਪਿਓ ਦੋਨੇ ਦਾ ਹੋਣਾ ਬਹੁਤ ਜ਼ਰੂਰੀ ਹੈ। ਜਸਦੀਪ ਦੀ ਮੰਮੀ ਉਸ ਵੱਲ ਦੇਖ ਕੇ ਬੋਲੀ, ਤੂੰ ਬੁਝਾਰਤਾਂ ਜਿਹੀਆਂ ਨਾ ਪਾਈ ਜਾ ਤੇ ਗੱਲ ਦੱਸ ਕੀ ਹੋਈ ਹੈ? ਜਸਦੀਪ ਬੋਲੀ, ਅੱਜ ਜਦੋਂ ਮੈਂ ਗੁਰੂ ਘਰ ਸਰੋਵਰ ਦੀ ਪਰਿਕਰਮਾ ਕਰ ਰਹੀ ਸੀ ਤਾਂ ਉੱਥੇ ਇੱਕ ਦੀਦੀ ਬੈਠੀ ਰੋਈ ਜਾਂਦੀ ਸੀ। ਉਸ ਦੇ ਹੱਥ ਵਿੱਚ ਦੇਗ ਵਾਲਾ ਡੂਨਾ ਵੀ ਫੜਿਆ ਹੋਇਆ ਸੀ। ਉਸ ਨੂੰ ਇੰਜ ਰੋਂਦੀ ਦੇਖ ਕੇ ਮੈਨੂੰ ਬਹੁਤ ਦੁੱਖ ਹੋਇਆ ਤੇ ਮੈਂ ਉਸ ਕੋਲ ਜਾ ਕੇ ਬੈਠ ਗਈ। ਮੈਂ ਡਰਦੀ ਡਰਦੀ ਨੇ ਪੁੱਛਿਆ, ਦੀਦੀ, ਕੀ ਗੱਲ ਹੈ, ਤੁਸੀਂ ਰੋ ਕਿਉਂ ਰਹੇ ਹੋ? ਉਸ ਨੇ ਮੇਰੇ ਵੱਲ ਵੇਖ ਕੇ ਆਖਿਆ, ਕੁਝ ਨਹੀਂ, ਬਸ ਮਨ ਭਰ ਆਇਆ ਪਿਤਾ ਨੂੰ ਯਾਦ ਕਰਕੇ। ਮੈਂ ਪੁੱਛਿਆ, ਕੀ ਹੋਇਆ ਸੀ ਤੁਹਾਡੇ ਪਿਤਾ ਜੀ ਨੂੰ? ਮੇਰੀ ਗੱਲ ਸੁਣ ਉਹ ਦੀਦੀ ਚੁੱਪ ਕਰ ਗਈ। ਫਿਰ ਮੈਂ ਉਹਨਾਂ ਨੂੰ ਆਖਿਆ, ਜੇ ਤੁਸੀਂ ਮੇਰੇ ਨਾਲ ਆਪਣਾ ਦਰਦ ਵੰਡਾਉਣਾ ਚਾਹੋ ਤਾਂ ਵੰਡਾ ਸਕਦੇ ਹੋ। ਦਰਦ ਵੰਡਾਉਣ ਨਾਲ ਘੱਟ ਹੋ ਜਾਂਦਾ ਹੈ। ਭਾਵੇਂ ਤੁਸੀਂ ਮੈਨੂੰ ਤੇ ਮੈਂ ਤੁਹਾਨੂੰ ਨਹੀਂ ਜਾਣਦੀ, ਆਪਾਂ ਗੁਰੂ ਘਰ ਮਿਲੇ ਹਾਂ ਤੇ ਆਪਾਂ ਉਸ ਇੱਕ ਗੁਰੂ ਦੇ ਹੀ ਬੱਚੇ ਹਾਂ। ਇਸ ਨਾਤੇ ਆਪਾਂ ਭੈਣਾਂ ਹੋਈਆਂ ਤੇ ਇੱਕ ਭੈਣ ਦੂਜੀ ਭੈਣ ਨਾਲ ਆਪਣਾ ਦਰਦ ਵੰਡਾ ਸਕਦੀ ਹੈ। ਮੇਰੀ ਗੱਲ ਸੁਣ ਮੰਮੀ ਦੀਦੀ ਬੋਲੇ, ਤੂੰ ਸਹੀ ਕਿਹਾ ਭੈਣੇ, ਭੈਣਾਂ ਹੀ ਦਰਦ ਵੰਡਾਉਂਦੀਆਂ ਹਨ। ਮੇਰੀ ਕੋਈ ਭੈਣ ਨਹੀਂ, ਪਰ ਅੱਜ ਗੁਰੂ ਘਰ ਆ ਕੇ ਮੈਨੂੰ ਇੱਕ ਭੈਣ ਮਿਲ ਗਈ ਹੈ। ਜੇ ਤੇਰੇ ਕੋਲ ਟਾਈਮ ਹੈ ਤਾਂ ਆਪਣਾ ਦੁੱਖ ਤੈਨੂੰ ਸੁਣਾ ਦਿੰਦੀ ਹਾਂ, ਆਪਣੇ ਇਸ ਦਰਦ ਨੂੰ ਘਟਾ ਸਕਦੀ ਹਾਂ। ਮੰਮੀ, ਮੈਂ ਉਸ ਨੂੰ ਆਖਿਆ, ਮੇਰੇ ਕੋਲ ਆਪਣੀ ਭੈਣ ਲਈ ਬਹੁਤ ਟਾਈਮ ਹੈ, ਤੁਸੀਂ ਮੈਨੂੰ ਦੱਸੋ ਤੁਸੀਂ ਰੋ ਕਿਉਂ ਰਹੇ ਹੋ? ਉਸ ਦੀਦੀ ਨੇ ਜਦੋਂ ਮੈਨੂੰ ਆਪਣੀ ਗੱਲ ਸੁਣਾਈ ਤਾਂ ਸੱਚਮੁੱਚ ਮੈਨੂੰ ਵੀ ਬਹੁਤ ਦੁੱਖ ਹੋਇਆ। ਜਸਦੀਪ ਦੀ ਮੰਮੀ ਨੇ ਪੁੱਛਿਆ, ਕੀ ਹੋਇਆ ਸੀ, ਉਸ ਨੂੰ ਕਿਉਂ ਰੋ ਰਹੀ ਸੀ ਉਹ? ਜਸਦੀਪ ਦੀ ਮੰਮੀ ਨੇ ਵੀ ਇੱਕੋ ਸਾਹੇ ਕਈ ਸਵਾਲ ਪੁੱਛ ਲਏ। ਇਹ ਕਹਾਣੀ ਦਾ ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।